ਜਿਨ੍ਹਾਂ ਦੀ ਅਠਾਨਵੀਂ ਯਾਦ ਦੇ ਵਿੱਚ ਜੁੜੇ ਹੋਏ ਆਪਾਂ। ਇਹ ਮਹਾਨ ਜੋੜ ਮੇਲਾ ਸਾਧੂ ਦਾ ਕਰਮ ਜੋ ਉਹਨਾਂ ਦੇ ਪਰਉਪਕਾਰ ਸਾਡੇ ਉੱਤੇ ਅੱਜ ਵੀ ਵਰਸ ਰਹੇ ਨੇ। ਅਨੇਕਾਂ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਦੂਰ ਦਰਾਡਿਓਂ ਦੇਸਾਂ ਵਿਦੇਸਾਂ ਦੀ ਧਰਤੀ ਤੋਂ ਸੰਤ ਮਹਾਪੁਰਸ਼ ਇਸ ਧਰਤੀ ਨੂੰ ਨਮਨ ਕਰਨ ਵਾਸਤੇ ਪਹੁੰਚਦੇ ਨੇ। ਸੋ ਧੰਨਤਾ ਦੇ ਯੋਗ ਹੈ ਸੰਗਤ ਤੇ ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਸ੍ਰੀਮਾਨ ਸੰਤ ਬਾਬਾ ਹਰਬੇਅੰਤ ਸਿੰਘ ਜੀ ਮਹਾਰਾਜ, ਜੋ ਬੜਾ ਹੀ ਪਿਆਰ ਬਖਸ਼ਦੇ ਨੇ। ਸੰਗਤਾਂ ਉਹਨਾਂ ਦੇ ਪ੍ਰੇਮ ਦਾ ਸਦਕਾ ਸੰਤ ਮਹਾਪੁਰਸ਼ ਇੱਥੇ ਪਹੁੰਚਦੇ ਨੇ। ਸੋ ਬੇਅੰਤ ਮਹਾਂਪੁਰਖ ਹਾਜ਼ਰੀਆਂ ਲਵਾ ਕੇ ਗਏ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਗੁਰਜੰਟ ਸਿੰਘ ਜੀ ਤਪਾ ਦਰਾਜ ਵਾਲੇ, ਮਹਾਂਪੁਰਖ ਬਾਬਾ ਇਕਬਾਲ ਸਿੰਘ ਜੀ ਬੇਟਿਆਂ ਵਾਲੇ ਤੇ ਬਾਬਾ ਰਾਜਵੀਰ ਸਿੰਘ ਜੀ ਮਰਦਾਨੇ ਕੇ, ਜਿਹੜੇ ਬੜੇ ਹੀ ਸੁਰਾਂ ਦੇ ਧਨੀ ਨੇ, ਬੜੇ ਹੀ ਗੁਣੀ ਗਿਆਨੀ ਨੇ, ਤੇ ਸਟੇਜ ਦੇ ਉੱਪਰ ਸੁਭਾਏਮਾਨ ਸੰਤ ਬਾਬਾ ਇੰਦਰਜੀਤ ਸਿੰਘ ਜੀ ਰਤੀਏ ਵਾਲੇ ਮਹਾਂਪੁਰਖ ਤੇ ਸੰਤ ਬਾਬਾ ਭਰਪੂਰ ਸਿੰਘ ਜੀ ਘਨੌਰ ਵਾਲੇ ਮਹਾਂਪੁਰਖ ਪਹੁੰਚੇ ਨੇ। ਸੋ ਪਿਆਰਿਓ, ਅਨੇਕਾਂ ਸੰਗਤਾਂ ਅੱਗੇ ਹਾਜ਼ਰੀਆਂ ਲਵਾਉਂਦੀਆਂ ਨੇ ਇਸ ਧਰਤੀ ਨੂੰ ਨਮਨ ਕਰਨ ਵਾਸਤੇ। ਇਹ ਮਹਾਂਪੁਰਖਾਂ ਦੀ ਪਰਸੀ ਹੋਈ ਧਰਤੀ ਹੈ। ਇੱਥੇ ਮਹਾਂਪੁਰਖਾਂ ਨੇ ਰਹਿ ਕੇ ਭਜਨ ਬੰਦਗੀ ਕੀਤੀ ਹੈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੁਆ। ਇੱਥੇ ਮਹਾਂਪੁਰਖਾਂ ਨੇ ਬੰਦਗੀ ਕੀਤੀ, ਅਨੇਕਾਂ ਟੁੱਟਿਆਂ ਹੋਇਆਂ ਨੂੰ ਗੁਰਬਾਣੀ ਦੇ ਲੜ ਲਾਇਆ। ਸਾਧੂ ਦਾ ਧਰਮ ਹੁੰਦਾ ਦੁਨੀਆ ਨੂੰ ਤਾਰਨਾ। ਸਾਧੂ ਆਉਂਦੇ ਹੀ ਸੰਸਾਰ ਦੇ ਵਿੱਚ ਦੁਨੀਆ ਦੇ ਭਲੇ ਦੀ ਖਾਤਰ ਨੇ। ਗੁਰਬਾਣੀ ਨੇ ਕਹਿ ਦਿੱਤਾ, ਜਨਮ ਮਰਨ ਦੋਹੂ ਮੈਂ ਨਾਹੀ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਨਾਮ ਦਾ ਦਾਨ ਭਗਤੀ ਦ੍ਰਿੜ ਕਰਵਾਉਂਦੇ ਨੇ ਮਹਾਂਪੁਰਖ, ਆਪ ਵੀ ਜਪਦੇ ਨੇ। ਇੱਥੇ ਕਰਕੇ ਮਹਾਰਾਜ ਨੇ ਕਹਿ ਦਿੱਤਾ, ਆਪ ਤਰੈ ਸਗਲੇ ਕੁਲ ਤਾਰੇ, ਹਰ ਦਰਗਾਹ ਪਤ ਸਿਉ ਜਾਏਗਾ। ਆਪ ਵੀ ਤਰ ਜਾਂਦੇ ਨੇ, ਕਿਉਂਕਿ ਉਹ ਮਲਾਹ ਹੁੰਦੇ ਨੇ ਪ੍ਰਮਾਤਮਾ ਵੱਲੋਂ ਭੇਜੇ ਹੋਏ। ਕਿਉਂਕਿ ਮਹਾਂਪੁਰਖ ਆਪ ਨਹੀਂ ਆਉਂਦੇ ਪਿਆਰਿਓ, ਉਹ ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ। ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ। ਪੜੋ ਸਾਰੀ ਸੰਗਤ। ਭੇਜੇ ਕਰਤਾਰ ਦੇ, ਗੱਜ ਕੇ ਭਾਈ। ਭੇਜੇ ਕਰਤਾਰ ਦੇ ਜੀ ਆਪ ਨਹੀਂ ਆਉਂਦੇ, ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ,
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ ਸਾਧੂ,
ਆਪ ਨਹੀਂ ਆਉਂਦੇ ਸਾਧੂ। ਗੱਜ ਕੇ ਲਓ ਲਾਹੇ ਭਾਈ। ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ, ਉਹ ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ,
ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ, ਆਪ ਨਹੀਂ ਆਉਂਦੇ ਸਾਧੂ, ਆਪ ਨਹੀਂ ਆਉਂਦੇ।
ਉਹ ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਦੇ ਆਪ ਨਹੀਂ ਆਉਂਦੇ ਸਾਧੂ,
ਉਹ ਭੇਜੇ ਕਰਤਾਰ ਦੇ, ਆਪ ਨਹੀਂ ਆਉਂਦੇ ਸਾਧੂ, ਭੇਜੇ ਕਰਤਾਰ ਦੇ,
ਆਪ ਨਹੀਂ ਆਉਂਦੇ ਸਾਧੂ।
ਆਪ ਨਹੀਂ ਆਉਂਦੇ ਸਾਧੂ।
ਪਰਮਾਤਮਾ ਦੇ ਭੇਜੇ ਹੋਏ ਮਹਾਂਪੁਰਖ ਇਸ ਸੰਸਾਰ ਦੇ ਵਿੱਚ ਆਉਂਦੇ ਨੇ, ਡਿਊਟੀਆਂ ਲੱਗਦੀਆਂ ਨੇ ਭਾਈ ਨਾਮ ਜਪਾਉਣ ਦੀ ਖਾਤਰ। ਜਿਹੜੇ ਅਸੀਂ ਲੋਕ ਆ, ਅਸੀਂ ਤਾਂ ਜਨਮਾਂ ਮਰਨਾਂ ਦੇ ਗੇੜ ਦੇ ਵਿੱਚ ਪਏ ਹੋਏ ਆ, ਕਿਉਂਕਿ ਅਸੀਂ ਦਿਨ ਰਾਤ ਨਿੰਦਿਆ ਕਰਦੇ ਆ।
ਦਿਨ ਰਾਤ ਨਿੰਦਿਆ ਕਰਦੇ ਹਾਂ, ਝੂਠ ਬੋਲਦੇ ਹਾਂ, ਪਰ ਮਹਾਂਪੁਰਖ ਸਾਨੂੰ ਨਿਵਾਜਦੇ ਨੇ ਨਾਮ ਦੀ ਦਾਤ ਦੇ ਕੇ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਸੰਤਾਂ ਕੋ ਮਤ ਕੋ ਨਿੰਦੋ, ਕਿਉਂਕਿ ਜਿਹੜਾ ਮਸ਼ੀਨਰੀ ਲਾਣਾ ਨਾ, ਕਹਿੰਦੇ ਸੰਤ ਹੈ ਹੀ ਨਹੀਂ। ਮਹਾਰਾਜ ਕਹਿੰਦੇ ਹਰ ਕਾ ਸੇਵਕ ਹਰ ਹੀ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ।